ਐਚ ਐਫ ਗਾਈਆਂ ਵਰਗਾ ਆਰਡਰ ਇਹਦਾ।
ਹੂੰ, ਝੋਟੀ ਦਾ ਲੇਵਾ ਚੈੱਕ ਕਰ ਵੀਰੇ ਆ ਕੱਲਾ। Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਮੌੜ ਖੁਰਦ, ਜ਼ਿਲ੍ਹਾ ਬਠਿੰਡਾ, ਬਾਈ ਜਸਪਾਲ ਦੇ ਘਰੋਂ ਦੋਸਤੋ ਵੀਡੀਓ ਆ। ਕਿੰਨਵਾਂ ਸੂਆ ਝੋਟੀ ਆ, ਹਜੇ ਤਾਜੀ ਸੂਈ ਆ ਤੇ ਬੱਚੇ ਨੂੰ ਜਨਮ ਦਿੱਤਾ, ਜਮਾ ਟੈਟ ਤੇ ਫਿਕਸ ਲੇਵੇ ਦੀ। ਬੱਚਾ ਮੈਨੂੰ ਲੱਗਦਾ ਦੇਤਾ ਇਹਨੇ ਮੇਲ ਕਾਫ ਕੱਟੇ ਨੂੰ ਜਨਮ ਦਿੱਤਾ ਝੋਟੀ ਨੇ। ਬਾਈ ਜਸਪਾਲ ਤੋਂ ਸਾਰੀ ਗੱਲਬਾਤ ਕਰਦੇ ਆ। ਹੋਰ ਕੀ ਹਾਲ ਆ ਵੀਰੇ?
ਵਧੀਆ ਬਾਈ, ਹੋਰ ਠੀਕ ਹੋ? ਪਹਿਲਾਂ ਤਾਂ ਬਾਈ ਸਾਰੇ ਦਰਸ਼ਕਾਂ ਨੂੰ, Ronak dairy farm ਦੇਖਣ ਵਾਲਿਆਂ ਨੂੰ ਆਪਣੇ ਵੱਲੋਂ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਤਾਂ ਇਹ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਬਾਈ ਆਪਣਾ ਤਿਰਾਸੀ ਛੇ ਸੌ ਸੱਤ ਅਠੱਤੀ ਇੱਕ ਸੌ ਸਤਵੰਜਾ।
ਹਾਂਜੀ ਵੀਡੀਓ ਦੇ ਉੱਤੇ ਬਾਈ ਜਸਪਾਲ ਦਾ ਨੰਬਰ ਚੱਲੀ ਜਾਂਦਾ। ਕਿੰਨਵਾਂ ਸੂਆ ਝੋਟੀ ਸੂਈ ਹੈ ਜੀ?
ਦੂਜਾ ਸੂਆ ਝੋਟੀ ਸੂਈ ਹੈ ਬਾਈ ਇਹ।
ਅੱਛਾ।
ਇਹਨੂੰ ਐ ਮੰਨੋ ਵੀ ਚਾਲੀ ਪੰਤਾਲੀ ਮਿੰਟ ਹੀ ਹੋਇਆ ਸੂਈ ਨੂੰ।
ਹਾਂ, ਹਜੇ ਹੁਣੇ ਤਾਜੀ ਉਹ ਸੂਈ ਆ ਹਨਾ।
ਹਾਂ, ਮਗਰ ਕੱਟਾ ਇਹਦੇ।
ਜੋਸ਼ ਜੋਸ਼ ਬਹੁਤ ਆ ਬਾਈ। ਇਹਨੂੰ ਇੱਧਰ ਨੂੰ ਤੋਰੀ ਚੰਗਾ। ਹਾਂ, ਇੱਧਰ ਨੂੰ ਤੋਰ ਲਓ ਜੀ। ਹਜੇ ਅੱਧਾ ਘੰਟਾ ਚਾਲੀ ਮਿੰਟ ਹੀ ਝੋਟੀ ਸੂਈ ਨੂੰ ਹੋਏ ਆ। ਜੋਸ਼ ਦੇਖ ਵੀਰੇ ਲੇਵੇ ਦਾ, ਦੇਖ ਲੇਵੇ ਲੂਵੇ ਦੀ ਝੋਟੀ ਬਹੁਤ ਜ਼ਿਆਦਾ ਚੰਗੀ ਆ। ਫਿਕਸ ਜੇ ਆਰਡਰ ਦੀ, ਕੋਈ ਐ ਟੁੱਟਵਾਂ ਲੇਵਾ ਨਹੀਂ ਹੈਗਾ ਵੀਰੇ। ਮੋੜ ਲਿਆਓ ਜੀ, ਕੋਈ ਮੋੜ ਲਿਆਓ। ਆਹ ਦੇਖੋ ਝੋਟੀ ਤੁਸੀਂ। ਹਾਂ, ਕਮਾਲ ਇੱਥੇ ਕਮਾਲ, ਕੋਈ ਨੀ। ਕੱਲਾ ਕੱਲਾ ਥਾਣਾ ਜਮਾ ਮੁੱਠੀ ਵਾਲਾ। ਆਹ ਦੇਖ, ਕਿੰਨਵਾਂ ਸੂਆ ਹੈ ਬਾਈ?
ਦੂਜਾ ਸੂਆ ਸੂਈ ਹੈ ਬਾਈ ਜਗਮੀਤ ਇਹ।
ਤੇ ਕਿੰਨੇ ਕੁ ਦੁੱਧ ਦੀ ਔੜ ਤੇ ਆਈ ਹੈ ਜੀ ਤੁਹਾਡੇ ਕੋਲ ਇਹ?
ਦੁੱਧ ਬਾਈ ਆਪਾਂ ਨੂੰ ਇਹਨਾਂ ਸੋਲਾਂ ਪਲੱਸ ਦੱਸਿਆ ਪਹਿਲਣ ਦਾ।
ਸੋਲਾਂ ਪਲੱਸ।
ਹਾਂ, ਹਰਿਆਣੇ ਦੀ ਹੈ। ਆਪਾਂ ਹਰਿਆਣੇ ਤੋਂ ਬਿਨਾਂ ਮਤਲਬ ਇਧਰੋਂ ਦਾ ਆਪਾਂ ਮਾਲ ਲੈਂਦੇ ਨਹੀਂ, ਆਪਾਂ ਹਰਿਆਣੇ ਚੋਂ ਹੀ ਲਿਆਉਂਦੇ ਆ ਬਾਈ।
ਠੀਕ ਹੈ ਜੀ।
ਹਾਂ,
ਸੂਆ ਦੂਸਰਾ ਆ ਗਈ, ਬੱਚਾ ਮੇਲ ਕਾਫ ਆ ਗਿਆ।
ਹਾਂ
ਤੇ ਹਰਿਆਣੇ ਦੇ ਬਾਈ ਜਸਪਾਲ ਮਾਲ ਲੈ ਕੇ ਆਉਂਦਾ, ਇਧਰੋਂ ਨਹੀਂ ਉਹ ਕਰਦੇ ਹਨਾ ਜੀ ਤੁਸੀਂ?
ਹਾਂ, ਨਹੀਂ ਨਹੀਂ ਬਈ, ਇਧਰੋਂ ਹੀ ਲੈਂਦੇ ਆਪਾਂ, ਆਪਾਂ ਹਰਿਆਣੇ ਚੋਂ ਹੀ ਲਿਆਉਂਦੇ ਆ।
ਹਰਿਆਣੇ ਦੇ ਕਿਹੜੇ ਉਸਦੀ ਆ ਗਈ ਇਹ?
ਇਹ ਜੀਂਦ ਏਰੀਏ ਚੋਂ ਬਾਈ।
ਜੀਂਦ ਏਰੀਏ ਚੋਂ ਆਈ ਹੋਈ ਆ।
ਹਾਂ, ਧਮਤਾਨ ਸਾਹਿਬ ਦੇ ਏਰੀਏ ਦੀ।
ਜੀਂਦ ਏਰੀਏ ਚੋਂ ਆਈ ਹੋਈ ਆ ਵੀਰੇ, ਧਮਤਾਨ ਸਾਹਿਬ ਚੋਂ। ਤੇ ਬਾਕੀ ਤੁਸੀਂ ਝੋਟੀ ਦਾ ਆਰਡਰ ਉੱਡ ਚੈੱਕ ਕਰ ਲਓ। ਐਤਕੀ ਕਿੰਨੀ ਕੁ ਉਮੀਦ ਹੈ ਜੀ ਦੁੱਧ ਦੀ ਫਿਰ?
ਦੁੱਧ ਬਾਈ ਸਤਾਰਾਂ ਅਠਾਰਾਂ ਕਿਲੋ ਖੁੱਲੀ ਪਾ ਦੂ। ਇਹਦਾ ਆਰਡਰ ਦੇਖ ਬਾਈ, ਪਹਿਲਾਂ ਤਾਂ ਤੂੰ ਐ ਮੰਨ ਵੀ ਜਿਵੇਂ ਫਿਕਸ ਐਚ ਐਫ ਗਾਈਆਂ ਵਰਗਾ ਆਰਡਰ ਇਹਦਾ।
ਹੂੰ, ਝੋਟੀ ਦਾ ਲੇਵਾ ਚੈੱਕ ਕਰ ਵੀਰੇ ਆ, ਕੱਲਾ ਕੱਲਾ ਥਾਣਾ ਤੇ ਬੱਚਾ ਕਰਮ ਵਾਲੀ ਨੇ ਆ ਦਿੱਤਾ, ਮੇਲ ਕਾਫ ਨੂੰ ਜਨਮ ਦਿੱਤਾਗਾ। ਤੇ ਜੇ ਮੁੱਲ ਦੀ ਗੱਲ ਕਰਕੇ ਬਾਈ ਜਸਪਾਲ, ਜਾਇਜ਼ ਆ
ਮੁੱਲ ਬਾਈ ਇਹਦਾ ਦੋ ਲੱਖ ਰੁਪਿਆ ਹਾਂ, ਬਸ ਮਾਨਤਾਨ ਹੋਊਗਾ।
ਪੂਰਾ। ਦੋ ਦੋ ਲੱਖ ਵੀਰੇ ਮੁੱਲ ਆ। ਦੂਸਰਾ ਸੂਆ ਝੋਟੀ ਸੂਈ ਆ, ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਦੁੱਧ ਦੀ ਉਸ ਤੇ ਆਈ ਹੋਈ ਆ, ਪਹਿਲਣ ਨੇ ਪੰਦਰਾਂ ਪਲੱਸ ਦੁੱਧ ਦਿੱਤਾ। ਵੀਡੀਓ ਦੇ ਉੱਤੇ ਬਾਈ ਜਸਪਾਲ ਦਾ ਨੰਬਰ ਚੱਲੀ ਜਾਂਦਾ, ਪਿੰਡ ਮੌੜ ਖੁਰਦ, ਜ਼ਿਲ੍ਹਾ ਬਠਿੰਡਾ।
ਇਹ ਇੱਧਰ ਉਸ ਤੱਕ ਹੈ।
ਜਿਹੜੇ ਵੀ ਭਰਾ ਨੂੰ ਪਸੰਦ ਆਊ ਦੋਸਤੋ, ਕੋਲੇ ਆ ਜਾਓ, ਤਸੱਲੀ ਕਰ ਲਿਓ। ਦੋ ਪੂਰਾ ਮੁੱਲ ਆ ਗਿਆ। ਤੇ ਝੋਟੀ ਦਾ ਲੇਵਾ ਤੁਹਾਨੂੰ ਇੱਕ ਵਾਰੀ ਮੈਂ ਹੋਰ ਚੈੱਕ ਕਰਾ ਆਨਾ। ਆਹ ਦੇਖੋ।